ਕਈ ਲੋਕਾਂ ਨੂੰ ਘੁੰਮਣ ਫਿਰਨ ਦਾ ਕਾਫੀ ਸ਼ੌਂਕ ਹੁੰਦਾ। ਕੀ ਕਿਸੇ ਨੂੰ ਇੰਨਾ ਜ਼ਿਆਦਾ ਸ਼ੌਂਕ ਵੀ ਹੋ ਸਕਦਾ ਹੈ ਕਿ ਉਹ ਆਪਣੀ ਸਰਕਾਰੀ ਨੌਕਰੀ ਛੱਡ ਕੇ ਘੁੰਮਣ ਜਾਵੇ ਤੇ ਉਹ ਵੀ ਲੋਨ ਲੈ ਕੇ? ਦਸਤਾਰ ਬੰਨ੍ਹੀ ਹੋਈ ਹੈ, ਦਾੜ੍ਹੀ ਹੈਗੀ ਹੈ ਤੁਹਾਡੇ, ਜਦੋਂ ਤੁਸੀਂ ਇਸ ਸਰੂਪ ਦੇ ਵਿੱਚ ਕਿਤੇ ਜਾਂਦੇ ਹੋ, ਇੰਡੀਆ ਦੇ ਵਿੱਚ ਵੀ ਜਾਂ ਇੰਡੀਆ ਤੋਂ ਬਾਹਰ ਵੀ, ਕਿੱਦਾਂ ਐਕਸੈਪਟ ਕੀਤਾ ਜਾਂਦਾ ਤੁਹਾਨੂੰ?
ਕਿਸੇ ਹਿੰਦੂਜ਼ਮ religion 'ਤੇ ਜਾਂਦਾ ਮੈਂ ਜਾਂ ਕਿਤੇ ਐਸੇ ਟੈਂਪਲ 'ਤੇ ਜਾਈਦਾ ਤੇ ਉਹ ਅਸੈਪਟ ਤਾਂ ਕਰ ਲੈਂਦੇ ਨੇ, ਬਟ ਉਹ ਦੇਖਦੇ ਇਸ ਹਿਸਾਬ ਨਾਲ ਵੀ ਇੱਥੇ ਕੀ ਕਰਨ ਆਇਆ ਤੇ ਇੱਥੇ ਕਿਉਂ ਆਇਆ। ਇੰਡੀਆ ਤੋਂ ਬਾਹਰ ਰਸ਼ੀਆ ਗਿਆ, ਦਾੜੇ ਪ੍ਰਕਾਸ਼ ਵਾਲੇ, ਦਸਤਾਰ ਵਾਲੇ ਬਹੁਤ ਰੇਅਰ ਜਾਂਦੇ ਨੇ, ਬਹੁਤ ਰੇਅਰ। ਤੇ ਜਦੋਂ ਉਹ ਫੇਸ ਕਰਦੇ ਨੇ ਤੇ ਉਹ ਤਾਂ ਪਹਿਲੇ ਕਨਫਿਊਜ਼ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਵੀ ਸਿੱਖ ਕੌਣ ਹੁੰਦਾ। ਕੀਤਾ। ਮੈਨੂੰ ਯਾਦ ਹੈ, ਮੈਨੂੰ ਸਾਢੇ ਤਿੰਨ ਘੰਟੇ ਬਿਠਾ ਕੇ ਰੱਖਿਆ ਸੀ airport 'ਤੇ ਉਹਨਾਂ ਨੇ, ਸਿਰਫ ਦਸਤਾਰ ਤੇ ਦਾੜ੍ਹੀ ਕਰਕੇ। ਸਭ ਤੋਂ ਪਹਿਲੇ ਉਹ ਫੇਸ ਰਿਕਗਨਾਈਜ਼ ਕਰਦੇ ਨੇ, ਪੂਰਾ ਫੇਸ ਬਿਨਾਂ ਦਾੜ੍ਹੀ ਤੋਂ, ਕਿਉਂਕਿ ਉਹਨਾਂ ਦੇ ਦਾੜ੍ਹੀ ਨਹੀਂ ਹੁੰਦੀ। ਤੇ ਮੇਰੇ ਅੱਧੀ ਦਾੜ੍ਹੀ ਹੋਣ ਕਰਕੇ ਉਹ ਕਨਫਿਊਜ਼ ਹੋ ਗਏ ਸੀ ਕਿ ਇਹ ਕਿਤੇ ਫੇਸ ਆਪਣਾ ਹਾਈਡ ਤਾਂ ਨਹੀਂ ਕਰ ਰਿਹਾ। ਕਿ ਬਾਹਰਲੇ ਤਾਂ ਛੱਡੋ, ਆਪਣੇ ਇੰਡੀਆ airport 'ਤੇ ਨਹੀਂ ਛੱਡਦੇ। ਮੈਨੂੰ ਇੰਡੀਆ airport 'ਤੇ ਵੀ ਉਹਨਾਂ ਨੇ ਪੌਣਾ ਘੰਟਾ ਬਿਠਾ ਕੇ ਰੱਖਿਆ, ਮੈਨੂੰ ਬੋਰਡਿੰਗ ਪਾਸ ਨਹੀਂ ਸੀ ਦਿੱਤਾ ਉਹਨਾਂ ਨੇ। ਤੇ ਮੈਨੂੰ ਉੱਥੇ ਵੀਰੇ ਆਪਣੇ ਪੰਜਾਬੀ ਭਰਾਵਾਂ ਨੇ ਵੀ ਬਹੁਤ ਟੌਰਚਰ ਕੀਤਾ। ਕਹਿੰਦੇ ਹਾਂ ਵੀ ਬਾਬਾ, ਤੈਨੂੰ ਤਾਂ ਨਹੀਂ ਜਾਣ ਦਿੰਦੇ, ਤੂੰ ਤਾਂ ਇੱਥੇ ਹੀ ਰਹੇਂਗਾ। ਕਿੱਥੋਂ ਆਇਆ, ਕਿਉਂ ਆਇਆ, ਕੀ ਕਰਦਾ। ਮੇਰਾ ਫੋਨ ਤੱਕ ਚੈੱਕ ਕੀਤਾ ਉਹਨਾਂ ਨੇ, WhatsApp ਦੀ ਚੈਟ ਤੱਕ ਚੈੱਕ ਕੀਤੀ ਉਹਨਾਂ ਨੇ, ਆਈ ਪੀ ਐਡਰੈਸ ਨੋਟ ਕੀਤਾ, ਸਭ ਕੁਝ ਕਰਕੇ ਜਦੋਂ ਮੇਰਾ ਕੁਝ ਨਹੀਂ ਨਿਕਲਿਆ ਨਾ, ਤੇ ਮੈਂ ਕਿਹਾ ਹੁਣ ਮੈਂ ਜਾਵਾਂ ਸਰ? ਤੇ ਕਹਿੰਦੇ ਨਹੀਂ। ਪੂਰੇ ਰਸ਼ੀਆ ਵਿੱਚ ਐਡੀ ਵੱਡੀ ਕੰਟਰੀ ਹੈ, ਉੱਥੇ ਸਿਰਫ ਇੱਕੋ ਗੁਰਦੁਆਰਾ ਸਾਹਿਬ ਹੈ, ਔਰ ਉਹ ਵੀ ਇੱਕ ਉਹਨਾਂ ਨੇ ਪੁਲਿਸ ਸਟੇਸ਼ਨ ਦੇ ਉੱਪਰ ਛੋਟਾ ਜਿਹਾ ਰੈਂਟ ਕੀਤਾ ਹੋਇਆ।
ਤੁਸੀਂ ਲੋਨ ਲੈ ਕੇ ਬਾਹਰ ਗਏ ਹੋ, ਉਹ ਕੀ ਇੰਸੀਡੈਂਟ ਹੋਇਆ ਸੀ?
ਇੰਸੀਡੈਂਟ ਇੱਦਾਂ ਹੀ ਸੀ ਵੀਰੇ, ਜਦੋਂ ਮੈਨੂੰ ਉਹਨਾਂ ਨੇ <laughs> ਬਿਠਾ ਕੇ ਰੱਖਿਆ ਸੀ ਸਾਢੇ ਤਿੰਨ ਘੰਟੇ, ਤੇ ਮੈਨੂੰ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ। ਤੇ ਉਹਨਾਂ ਸਾਹਮਣੇ ਬਹਿ ਕੇ ਤਾਂ ਉਹ ਇੱਦਾਂ ਟਰੀਟ ਕਰ ਰਹੇ ਸੀ ਕਿ ਜਿਵੇਂ ਰੱਬ ਹੋਣ। ਇੱਕ ਜਰੀਆ ਸੀ ਕਿ ਮੈਂ ਆਪਣੇ ਆਪ ਨੂੰ, ਆਪਣੇ ਰੂਪ ਨੂੰ ਰਿਪਰੈਜ਼ੈਂਟ ਕਰਾਂ ਕਿ ਯਾਰ ਅਸੀਂ ਵੀ ਕੁਛ ਹੁੰਦੇ ਹਾਂ। ਨਵਾਂ ਸਾਲ ਮੈਂ ਮਨਾ ਕੇ ਆਇਆ ਦੋ ਹਜ਼ਾਰ ਤੇਈ ਦਾ। ਇਸ ਵਾਰੀ ਵੀਰੇ ਉਹਨਾਂ ਨੇ ਮੈਨੂੰ ਨਹੀਂ ਰੋਕਿਆ। ਇਸ ਵਾਰੀ ਜਿੱਦਾਂ ਹੀ ਮੈਂ ਐਂਟਰੀ ਲਈ, ਮੈਨੂੰ ਉਹਨੇ ਪਾਸਪੋਰਟ ਦੇਖਿਆ, ਮੈਨੂੰ ਕਹਿੰਦਾ welcome to Russia. ਮੈਂ ਕਿਹਾ ਹੁਣ ਨਹੀਂ ਮੈਂ ਆਉਂਦਾ।
ਅਕਸਰ ਦੇਖਦੇ ਹਾਂ ਕਿ ਕਈ ਲੋਕਾਂ ਨੂੰ ਘੁੰਮਣ ਫਿਰਨ ਦਾ ਕਾਫੀ ਸ਼ੌਂਕ ਹੁੰਦਾ। ਕਈ ਵੈਸੇ ਹੀ ਸ਼ੌਂਕ ਵਾਸਤੇ ਜਾਂਦੇ ਨੇ, ਕਈ ਜਿਹੜਾ ਹੈ ਕਿਉਂਕਿ ਅੱਜ ਕੱਲ੍ਹ ਟਰੈਵਲਿੰਗ ਦਾ ਟਾਈਮ ਹੈ ਤੇ ਲੋਕ YouTube 'ਤੇ ਵਲੋਗਸ ਬਣਾਉਂਦੇ ਨੇ, ਇਸ ਕਰਕੇ travel ਕਰਦੇ ਨੇ। ਪਰ ਕੀ ਕਿਸੇ ਨੂੰ ਇੰਨਾ ਜ਼ਿਆਦਾ ਸ਼ੌਂਕ ਵੀ ਹੋ ਸਕਦਾ ਹੈ ਕਿ ਉਹ ਆਪਣੀ ਸਰਕਾਰੀ ਨੌਕਰੀ ਛੱਡ ਕੇ ਘੁੰਮਣ ਜਾਵੇ ਤੇ ਉਹ ਵੀ ਲੋਨ ਲੈ ਕੇ? ਜੀ ਹਾਂ, ਅਸੀਂ ਅੱਜ ਗੱਲਬਾਤ ਕਰਨ ਲੱਗੇ ਹਾਂ ਇੱਕ ਅਜਿਹੇ ਸ਼ਖਸ ਦੇ ਨਾਲ ਜਿਨ੍ਹਾਂ ਨੂੰ ਕਿ ਟਰੈਵਲਿੰਗ ਦਾ ਸ਼ੌਂਕ ਹੈ। ਆਖਿਰ ਕਿਉਂ ਸ਼ੌਂਕ ਪਿਆ ਤੇ ਕਿੱਥੇ ਕਿੱਥੇ ਜਾ ਕੇ ਆਏ ਨੇ? ਸਰਦਾਰ ਨੇ, ਬੀਇੰਗ ਅ ਟਰਬੰਡ ਗਾਏ, ਦਾੜ੍ਹੀ ਹੈਗੀ ਹੈ, ਤਾਂ ਕੀ ਕੀ ਚੈਲੰਜਸ ਫੇਸ ਕਰਨੇ ਪਏ, ਅੱਜ ਤੁਹਾਨੂੰ ਗੱਲਬਾਤ ਕਰਵਾਵਾਂਗੇ ਤੇ ਕੁਝ ਐਕਸਪੀਰੀਐਂਸਿਸ ਜਿਹੜਾ ਇਹਨਾਂ ਦੇ ਨਾਲ ਜਿਹੜੇ ਹੋਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਾਵਾਂਗੇ। ਤੁਸੀਂ ਅਗਰ ਘੁੰਮਣ ਫਿਰਨ ਦੇ ਸ਼ੌਕੀਨ ਹੈਗੇ ਹੋ, ਤੁਹਾਨੂੰ ਉਹਨਾਂ ਗੱਲਾਂ ਦਾ ਪਤਾ ਲੱਗੇ ਕਿ ਕਿਹੜੀ ਕਿਹੜੀ ਥਾਂ ਤੇ ਜਾ ਕੇ ਕੀ ਕੀ ਪ੍ਰੋਬਲਮ ਆ ਸਕਦੀ ਹੈ, ਪਹਿਲਾਂ ਹੀ ਪ੍ਰਿਪੇਅਰਡ ਹੋ ਕੇ ਜਾਓ। ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਅੱਜ ਗੁਰਮੀਤ ਸਿੰਘ ਜੀ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਮੀਤ ਸਿੰਘ ਜੀ, ਤੁਹਾਡੇ ਬਾਰੇ ਕਾਫੀ ਸੁਣਿਆ ਕਿ ਤੁਸੀਂ ਬਹੁਤ ਥਾਵਾਂ ਤੇ ਘੁੰਮ ਕੇ ਆਏ ਹੋਏ ਹੋ, ਮਤਲਬ ਇੰਡੀਆ ਦੇ ਵਿੱਚ ਤਾਂ ਤੁਸੀਂ ਕਾਫੀ ਥਾਵਾਂ ਤੇ ਗਏ ਹੀ ਹੋ, ਇੰਡੀਆ ਤੋਂ ਬਾਹਰ ਵੀ ਬਹੁਤ ਥਾਵਾਂ ਤੇ ਗਏ ਹੋ। ਇੱਕ ਵਾਰੀ ਮੈਂ ਜ਼ਰੂਰ ਚਾਹਾਂਗਾ ਕਿ ਜ਼ਰੂਰ ਦੱਸੋ ਤੁਸੀਂ ਕਿੱਥੇ-ਕਿੱਥੇ ਵਿਜ਼ਿਟ ਕਰਕੇ ਆ ਚੁੱਕੇ ਹੋ।
ਜੀ, ਮੈਂ ਰਸ਼ੀਆ ਜਾ ਚੁੱਕਿਆ, ਚਾਰ ਵਾਰੀ ਜਾ ਚੁੱਕਿਆ, ਉਹਦੇ ਪਿੱਛੇ ਰੀਜ਼ਨ ਸੀਗਾ। ਅਤੇ ਉਸ ਤੋਂ ਬਾਅਦ ਮੈਂ ਵੀਅਤਨਾਮ ਗਿਆ ਸੀ, ਉੱਥੇ ਵੀ ਮੇਰੇ ਪਿੱਛੇ ਕੋਈ ਰੀਜ਼ਨ ਹੈਗਾ ਸਪੈਸੀਫਿਕ। ਅਤੇ ਉਸ ਤੋਂ ਬਾਅਦ ਇੱਕ ਵਾਰੀ ਅਬੂ ਧਾਬੀ ਅਤੇ ਇੱਕ ਵਾਰੀ ਦੁਬਈ ਜਾ ਕੇ ਆ ਚੁੱਕਿਆ ਜੀ ਮੈਂ।
ਇੰਡੀਆ ਦੇ ਵਿੱਚ ਕਿਹੜੀ-ਕਿਹੜੀ ਥਾਵਾਂ ਤੁਸੀਂ ਵਿਜ਼ਿਟ ਕਰ ਚੁੱਕੇ ਹੋ, ਕਿੱਥੇ-ਕਿੱਥੇ ਰਹਿ ਗਿਆ?
ਅਤੇ ਇੰਡੀਆ ਦੇ ਵਿੱਚ ਵੀਰੇ ਇੱਧਰੋਂ ਸਾਊਥ ਮੈਂ ਮੋਸਟਲੀ ਕਰ ਚੁੱਕਿਆ ਵਾਂ ਅਤੇ ਇੱਧਰੋਂ ਨਾਰਥ ਤਾਂ ਕਰ ਹੀ ਚੁੱਕਿਆ ਵਾਂ, ਅਤੇ ਇੱਧਰੋਂ ਵੈਸਟ ਸਾਈਡ ਵੀ ਜਿਵੇਂ ਵੈਸਟ ਬੰਗਾਲ, ਅਯੋਧਿਆ, ਬਨਾਰਸ, ਲਖਨਊ, ਇੱਧਰ ਸਾਰਾ ਕਵਰ ਕਰ ਚੁੱਕੇ ਹਾਂ।
ਤੁਸੀਂ ਦਸਤਾਰ ਬੰਨ੍ਹੀ ਹੋਈ ਹੈ, ਦਾੜ੍ਹੀ ਹੈਗੀ ਹੈ ਤੁਹਾਡੇ, ਜਦੋਂ ਤੁਸੀਂ ਇਸ ਸਰੂਪ ਦੇ ਵਿੱਚ ਕਿਤੇ ਜਾਂਦੇ ਹੋ, ਇੰਡੀਆ ਦੇ ਵਿੱਚ ਵੀ ਜਾਂ ਇੰਡੀਆ ਤੋਂ ਬਾਹਰ ਵੀ, ਕਿੱਦਾਂ ਐਕਸੈਪਟ ਕੀਤਾ ਜਾਂਦਾ ਤੁਹਾਨੂੰ?
ਵੀਰੇ ਹੁਣ ਤਾਂ ਚੇਂਜ ਹੋ ਗਿਆ ਮਾਹੌਲ, ਕਿਉਂਕਿ ਜੇ ਅੱਜ ਤੋਂ ਦੋ ਸਾਲ ਪਹਿਲੇ ਦੀ ਗੱਲ ਕਰੀਏ, ਜਦੋਂ ਮੈਂ ਫਸਟ ਟਾਈਮ ਸਟਾਰਟ ਕੀਤਾ ਸੀ, ਅਤੇ ਉਦੋਂ ਮੈਨੂੰ ਬਹੁਤ ਚੈਲੰਜਸ ਫੇਸ ਕੀ ਫੇਸ ਕੀਤੇ ਮੈਂ, ਕਿ ਜਿਵੇਂ ਕਿ ਜਿਵੇਂ ਕਿਸੇ ਹਿੰਦੂਜ਼ਮ religion 'ਤੇ ਜਾਂਦਾ ਮੈਂ ਜਾਂ ਕਿਤੇ ਐਸੇ ਟੈਂਪਲ 'ਤੇ ਜਾਈਦਾ, ਅਤੇ ਉਹ ਅਸੈਪਟ ਤਾਂ ਕਰ ਲੈਂਦੇ ਨੇ, ਬਟ ਉਹ ਦੇਖਦੇ ਇਸ ਹਿਸਾਬ ਨਾਲ ਵੀ ਇੱਥੇ ਕੀ ਕਰਨ ਆਇਆ ਅਤੇ ਇੱਥੇ ਕਿਉਂ ਆਇਆ ਵਾ। ਅਤੇ ਇਹ ਚੀਜ਼ਾਂ ਦਾ ਫੇਸ ਕੀਤਾ। ਜਿਵੇਂ ਮੈਂ ਇੰਡੀਆ ਤੋਂ ਬਾਹਰ ਰਸ਼ੀਆ ਗਿਆ ਅਤੇ ਬਹੁਤ ਪੰਜਾਬੀ ਭਰਾ ਜਾਂਦੇ ਨੇ, ਬਹੁਤ ਸਿੱਖ ਭਰਾ ਜਾਂਦੇ ਨੇ, ਬਟ ਜਿਵੇਂ ਉਹਨਾਂ ਦੇ ਕਈਆਂ ਦੀ ਜਿਵੇਂ ਦਾੜ੍ਹੀ ਕੱਟੀ ਹੁੰਦੀ ਹੈ ਜਾਂ ਕਈਆਂ ਦੇ ਕੇਸ ਨਹੀਂ ਹੁੰਦੇ, ਅਤੇ ਉੱਪਰ ਖੁੱਲ੍ਹੇ ਦਾੜ੍ਹੇ ਪ੍ਰਕਾਸ਼ ਵਾਲੇ, ਦਸਤਾਰ ਵਾਲੇ ਬਹੁਤ ਰੇਅਰ ਜਾਂਦੇ ਨੇ, ਬਹੁਤ ਰੇਅਰ। ਅਤੇ ਜਦੋਂ ਉਹ ਫੇਸ ਕਰਦੇ ਨੇ ਤਾਂ ਉਹ ਤਾਂ ਪਹਿਲੇ ਕਨਫਿਊਜ਼ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਵੀ ਸਿੱਖ ਕੌਣ ਹੁੰਦੇ ਆ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਇੱਕ ਹੀ ਗੁਰਦੁਆਰਾ ਸਾਹਿਬ ਹੈ ਪੂਰੇ ਰਸ਼ੀਆ ਵਿੱਚ, ਐਡੀ ਵੱਡੀ ਕੰਟਰੀ ਹੈ, ਉੱਥੇ ਸਿਰਫ ਇੱਕੋ ਗੁਰਦੁਆਰਾ ਸਾਹਿਬ ਹੈ। ਔਰ ਉਹ ਵੀ ਇੱਕ ਉਹਨਾਂ ਨੇ ਪੁਲਿਸ ਸਟੇਸ਼ਨ ਦੇ ਉੱਪਰ ਛੋਟਾ ਜਿਹਾ ਰੈਂਟ ਕੀਤਾ ਹੋਇਆ ਗੁਰਦੁਆਰਾ, ਲੀਜ਼ 'ਤੇ ਲੈ ਕੇ ਅਤੇ ਉੱਥੇ ਰੈਂਟ ਕੀਤਾ ਹੋਇਆ। ਅਤੇ ਉੱਥੇ ਬਹੁਤ ਜ਼ਿਆਦਾਤਰ ਜਿਹੜੇ ਰਸ਼ੀਆ ਜਾਂਦੇ ਨੇ ਅਤੇ ਉਹ ਦੂਜੇ ਵੇ ਨਾਲ ਜਾਂਦੇ ਨੇ ਅਤੇ ਡਾਇਰੈਕਟ ਫਲਾਈਟ ਲੈ ਕੇ ਬਹੁਤ ਘੱਟ ਜਾਂਦੇ ਨੇ, ਇਸ ਕਰਕੇ ਉਹ ਜ਼ਿਆਦਾ ਫੇਸ ਨਹੀਂ ਕਰਦੇ। ਅਤੇ ਸਭ ਤੋਂ ਪਹਿਲੇ ਜਦੋਂ ਮੈਂ ਗਿਆ ਸੀ, ਉਹਨਾਂ ਨੇ ਮੇਰੇ ਵੱਲ ਦੇਖਿਆ ਅਤੇ ਉਹ ਤਾਂ ਪਹਿਲੇ ਕਨਫਿਊਜ਼ ਹੋ ਗਏ ਕਿ ਮੈਂ ਕੌਣ ਆ ਅਤੇ ਕਿੱਥੋਂ ਆ, ਕਿਉਂਕਿ ਸਭ ਤੋਂ ਪਹਿਲੇ ਉਹ ਫੇਸ ਰਿਕਗਨਾਈਜ਼ ਕਰਦੇ ਨੇ ਪੂਰਾ ਫੇਸ ਬਿਨਾਂ ਦਾੜ੍ਹੀ ਤੋਂ, ਕਿਉਂਕਿ ਉਹਨਾਂ ਦੇ ਦਾੜ੍ਹੀ ਨਹੀਂ ਹੁੰਦੀ। ਅਤੇ ਮੇਰੇ ਅੱਧੀ ਦਾੜ੍ਹੀ ਹੋਣ ਕਰਕੇ ਉਹ ਕਨਫਿਊਜ਼ ਹੋ ਗਏ ਸੀ ਕਿ ਇਹ ਕਿਤੇ ਫੇਸ ਆਪਣਾ ਹਾਈਡ ਤਾਂ ਨਹੀਂ ਕਰ ਰਿਹਾ ਜਾਂ ਇਹਦੇ 'ਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਵੀ ਮੈਂ ਸਿਰ ਢੱਕਿਆ ਹੋਇਆ ਅਤੇ ਕਿ ਮੈਂ ਆਪਣਾ ਪੂਰਾ ਹੈੱਡ ਕਵਰ ਕਰ ਰਿਹਾ ਅਤੇ ਕੋਈ, ਕਿਉਂਕਿ ਉਹ ਯੂਜੂਅਲੀ ਨਾ ਜਿਹੜਾ ਇੰਨਾ ਪੋਰਸ਼ਨ ਹੁੰਦਾ ਨਾ, ਉਹ ਇੱਥੋਂ ਵੀ ਸਕੈਨ ਕਰਦੇ ਨੇ ਤੁਹਾਡੇ ਮੱਥੇ ਤੋਂ ਅਤੇ ਆਈਜ਼ ਪੂਰਾ ਇਹ ਸਕੈਨ ਹੁੰਦਾ ਪੂਰਾ ਪ੍ਰੋਪਰ, ਅਤੇ ਕਵਰ ਹੋਣ ਕਰਕੇ ਨਹੀਂ ਪਤਾ ਲੱਗਦਾ। ਅਤੇ ਉਹਨਾਂ ਨੂੰ ਇਹ ਸੀ ਕਿ ਇਹ ਪਤਾ ਨਹੀਂ ਕਿੱਥੋਂ ਆਇਆ, ਕਿਉਂ ਆਇਆ, ਕਿੱਦਾਂ। ਤਾਂ ਇਹ ਚੈਲੰਜਸ ਮੈਨੂੰ ਪਹਿਲੀ ਵਾਰੀ ਤਾਂ ਬਹੁਤ ਫੇਸ ਕੀਤਾ। ਮੈਨੂੰ ਯਾਦ ਹੈ ਮੈਨੂੰ ਸਾਢੇ ਤਿੰਨ ਘੰਟੇ ਬਿਠਾ ਕੇ ਰੱਖਿਆ ਸੀ airport 'ਤੇ ਉਹਨਾਂ ਨੇ, ਸਿਰਫ ਦਸਤਾਰ ਅਤੇ ਦਾੜ੍ਹੀ ਕਰਕੇ।
ਤੁਸੀਂ ਦੱਸਿਆ ਕਿ ਤੁਸੀਂ ਚਾਰ ਵਾਰੀ ਜਿਹੜਾ ਉੱਥੇ ਜਾ ਕੇ ਆਏ ਹੋ, ਇੱਕ ਵਾਰੀ ਤੁਹਾਨੂੰ ਅਗਰ ਇੰਨੀ ਪ੍ਰੋਬਲਮ ਫੇਸ ਹੋਈ, ਦੂਜੀ ਵਾਰੀ ਫਿਰ ਕਿਉਂ ਜਾਣ ਦਾ ਮਨ ਬਣਿਆ ਤੁਹਾਡਾ?
ਵੀਰੇ ਇੱਕ ਜ਼ਿੱਦੀ ਸੁਭਾਅ ਹੁੰਦਾ ਨਾ, ਮੈਂ ਥੋੜ੍ਹਾ ਜ਼ਿੱਦੀ ਸੁਭਾਅ ਦਾ ਵਾਂ, ਕਿਉਂਕਿ ਬੇਸ਼ੱਕ ਮੈਂ ਦਸਤਾਰ ਬੰਨ੍ਹੀ ਹੈ, ਪਰ ਮੈਂ ਆਪਣੇ ਆਪ ਨੂੰ ਪੂਰਨ ਸਿੱਖ ਤਾਂ ਨਹੀਂ ਕਹਿੰਦਾ, ਬਟ ਮੈਨੂੰ ਇਹ ਹੁੰਦਾ ਕਿ ਜੇ ਮੈਂ ਜਾ ਰਿਹਾ ਨਾ, ਜੇ ਉਹ ਮੈਨੂੰ ਅਸੈਪਟ ਕਰਨਗੇ ਤਾਂ ਮੇਰੇ ਵਰਗੇ ਕਈ ਭਰਾਵਾਂ ਨੂੰ ਬਹੁਤ ਸੌਖਾ ਹੋ ਜਾਏਗਾ ਉੱਥੇ। ਅਤੇ ਮੈਂ ਪਹਿਲੀ ਵਾਰੀ ਗਿਆ ਵੀਰੇ, ਮੈਨੂੰ ਸਾਢੇ ਤਿੰਨ ਘੰਟੇ ਉਹਨਾਂ ਨੇ ਬਿਠਾ ਕੇ ਰੱਖਿਆ ਅਤੇ ਮੈਂ ਬਹੁਤ ਫਰਸਟ੍ਰੇਟ ਹੋ ਗਿਆ ਸੀ। ਮੇਰਾ ਫਸਟ ਐਕਸਪੀਰੀਅੰਸ ਸੀ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਜਹਾਜ਼ 'ਚ ਬੈਠਾ ਸੀ ਅਤੇ ਬਹੁਤ ਚਾਅ ਚਾਅ ਨਾਲ ਗਿਆ। ਅਤੇ ਸਭ ਤੋਂ ਵੱਡੀ ਗੱਲ ਤਾਂ ਦੇਖੀਏ, ਬਾਹਰਲੇ ਤਾਂ ਛੱਡੋ, ਆਪਣੇ ਇੰਡੀਆ airport 'ਤੇ ਨਹੀਂ ਛੱਡਦੇ, ਕਿਉਂਕਿ ਉਹਨਾਂ ਨੂੰ ਜਦੋਂ ਰਸ਼ੀਆ ਦੀ ਫਲਾਈਟ ਦਾ ਪਤਾ ਲੱਗਦਾ ਨਾ, ਤਾਂ ਉਹ ਤੁਹਾਨੂੰ ਐਂ ਦੇਖਦੇ ਨੇ ਵੀ ਤੁਸੀਂ ਪਤਾ ਨਹੀਂ ਕੀ ਕਰਨ ਚੱਲੇ ਹੋ ਜਾਂ ਤੁਸੀਂ ਆਉਣਾ ਕਿ ਨਹੀਂ ਆਉਣਾ। ਮੈਨੂੰ ਇੰਡੀਆ airport 'ਤੇ ਵੀ ਉਹਨਾਂ ਨੇ ਪੌਣਾ ਘੰਟਾ ਬਿਠਾ ਕੇ ਰੱਖਿਆ, ਮੈਨੂੰ ਬੋਰਡਿੰਗ ਪਾਸ ਨਹੀਂ ਸੀ ਦਿੱਤਾ ਉਹਨਾਂ ਨੇ। ਅਤੇ ਬਹੁਤ ਵੱਡਾ ਅਫਸਰ ਆਇਆ, ਫਿਰ ਉਹਦੇ ਨਾਲ ਗੱਲਬਾਤ ਕੀਤੀ ਤਾਂ, ਕਿਉਂਕਿ ਰਸ਼ੀਆ ਇੱਕ ਵੇ ਹੈ ਵੀਰੇ ਯੂਰਪ ਨੂੰ ਜਾਣ ਦਾ, ਕਿਉਂਕਿ ਜੇ ਤੁਸੀਂ ਰਸ਼ੀਆ ਪਹੁੰਚ ਗਏ, ਤੁਸੀਂ ਯੂਰਪ ਈਜ਼ੀਲੀ ਐਂਟਰ ਕਰ ਸਕਦੇ ਹੋ, ਕਿਉਂਕਿ ਇੱਕ ਸਾਈਡ ਸੈਂਟ ਪੀਟਰਸਬਰਗ ਹੈ, ਮੈਂ ਉੱਥੇ ਵੀ ਗਿਆ, ਉੱਥੇ ਫਿਨਲੈਂਡ ਦਾ ਬਾਰਡਰ ਪੈਂਦਾ ਬਾਈ ਰੋਡ, ਅਤੇ ਇੱਧਰੋਂ ਯੂਕਰੇਨ ਪੈਂਦਾ। ਯੂਕਰੇਨ ਪਾਰ ਕਰਕੇ ਤੁਸੀਂ ਜੋਰਜੀਆ, ਜਰਮਨੀ ਈਜ਼ੀਲੀ, ਮਤਲਬ ਕਿ ਇੱਕ ਦੋ ਦਿਨ 'ਚ ਹੀ। ਅਤੇ ਉਹਨਾਂ ਨੂੰ ਇਹ ਲੱਗਦਾ ਕਿ ਆਪਣੇ ਜਿਹੜੇ ਪੰਜਾਬੀ ਭਰਾ ਨੇ ਉਹ ਸਿਰਫ ਡੋਂਕੀ ਮਾਰਨ ਹੀ ਜਾਂਦੇ ਨੇ। ਉਹਨਾਂ ਨੂੰ ਇਹ ਇਹ ਆਪਣੀ ਇੱਕ ਇਮੇਜ ਬਣ ਚੁੱਕੀ ਹੈ ਇੱਦਾਂ ਦੀ। ਸਾਰੇ ਨਹੀਂ ਹੁੰਦੇ, ਕਿਉਂਕਿ ਜੇ ਜਿਹੜੇ ਜਾਂਦੇ ਵੀ ਨੇ ਨਾ, ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਮਜਬੂਰੀ ਹੈ, ਇੱਥੇ ਨਹੀਂ ਕੁਛ ਹੈਗਾ, ਉਹ ਤਾਂ ਹੀ ਜਾਂਦੇ ਨੇ। ਅਤੇ ਪਰ ਉਹਨਾਂ ਨੂੰ ਇਹ ਲੱਗਦਾ। ਅਤੇ ਮੈਂ ਗਿਆ ਅਤੇ ਮੈਨੂੰ ਬਹੁਤ, ਪਹਿਲੇ ਤਾਂ ਚਲੋ ਮੈਂ ਬੈਠਾ ਰਿਹਾ ਅਤੇ ਕੁਛ ਨਿਤਨੇਮ ਨਹੀਂ ਸੀ ਕੀਤਾ, ਫਿਰ ਮੈਂ ਉੱਥੇ ਬਹਿ ਕੇ ਪਾਠ ਕਰਨ ਲੱਗ ਗਿਆ, ਮੈਂ ਕਿਹਾ ਚੱਲ ਟਾਈਮ ਪਾਸ ਹੋ ਜਾਏਗਾ। ਅਤੇ ਮੈਨੂੰ ਉੱਥੇ ਵੀਰੇ ਆਪਣੇ ਪੰਜਾਬੀ ਭਰਾਵਾਂ ਨੇ ਵੀ ਬਹੁਤ ਟੌਰਚਰ ਕੀਤਾ, ਕਿਉਂਕਿ ਮੈਂ ਇੱਦਾਂ ਹੀ ਸੀਗਾ ਅਤੇ ਉਹ ਜਿਵੇਂ ਉਹਨਾਂ ਦੇ ਕੇਸ ਨਹੀਂ ਸੀਗੇ, ਅਤੇ ਚਲੋ ਹੈ ਤਾਂ ਭਰਾ ਹੀ, ਅਤੇ ਮੈਨੂੰ ਦੇਖ ਕੇ ਕਹਿੰਦੇ ਵੀ ਹਾਂ ਵੀ ਕਿੱਥੇ ਚੱਲਿਆ, ਤੈਨੂੰ ਤਾਂ ਨਹੀਂ ਐਂਟਰੀ ਦੇਣੀ ਇਹਨਾਂ ਨੇ। ਅਤੇ ਮੈਂ ਜ਼ਿਆਦਾ ਰਿਸਪੋਂਸ ਨਹੀਂ ਦਿੱਤਾ ਵੀਰੇ, ਕਿਉਂਕਿ ਮੇਰਾ ਨੇਚਰ ਹੈ ਮੈਂ ਜ਼ਿਆਦਾ ਇਹ ਚੀਜ਼ਾਂ 'ਚ ਪੈਂਦਾ ਨਹੀਂ, ਮੈਨੂੰ ਹੁੰਦਾ ਵੀ ਜਿਹੜਾ ਬੋਲਦਾ ਬੋਲੀ ਜਾਵੇ, ਆਪਾਂ ਪਰਵਾਹ ਨਹੀਂ ਕਰਦਾ ਮੈਂ। ਅਤੇ ਉਹਨਾਂ ਨੇ ਫਿਰ ਹੋਰ ਮੈਨੂੰ ਕਿਹਾ, ਕਹਿੰਦਾ ਹਾਂ ਬਾਬਾ, ਉਹਨਾਂ ਨੇ ਮੈਨੂੰ ਬਾਬਾ ਵਰਡ ਯੂਜ਼ ਕੀਤਾ, ਕਹਿੰਦੇ ਹਾਂ ਵੀ ਬਾਬਾ ਤੈਨੂੰ ਤਾਂ ਨਹੀਂ ਜਾਣ ਦਿੰਦੇ, ਤੂੰ ਤਾਂ ਇੱਥੇ ਹੀ ਰਹੇਂਗਾ। ਅਤੇ ਮੈਨੂੰ ਉਦੋਂ ਥੋੜ੍ਹਾ ਫੀਲ ਹੋਇਆ ਵੀਰੇ। ਅਤੇ ਸਾਢੇ ਤਿੰਨ ਘੰਟੇ ਬਾਅਦ ਮੈਂ ਆਪ ਉੱਠ ਕੇ ਚਲਾ ਗਿਆ, ਆਫਿਸਰ ਦਾ ਕਮਰਾ ਨੌਕ ਕੀਤਾ ਅਤੇ ਸਾਰੇ ਦੇਖ ਕੇ ਹੈਰਾਨ ਸੀ ਵੀ ਮੈਂ ਇੱਦਾਂ ਕਿਉਂ। ਅਤੇ ਵੀਰੇ ਮੈਂ government job ਸੀ ਅਤੇ ਮੈਂ ਲੀਗਲ ਸੀ, ਮੈਂ ਛੁੱਟੀਆਂ ਲੈ ਕੇ ਗਿਆ ਹੋਇਆ ਸੀ, ਅਤੇ ਮੈਂ ਗੇਟ ਖਟਖਟਾਇਆ ਅਤੇ ਰੱਬ ਦੀ ਦਇਆ ਨਾਲ ਮੈਂ ਇੰਗਲਿਸ਼ ਬਹੁਤ ਵਧੀਆ ਬੋਲ ਲੈਂਦਾ ਸੀ, ਅਤੇ ਮੈਂ ਸਿੱਧਾ ਗਿਆ ਅਤੇ ਉਹਨਾਂ ਨੂੰ ਆਉਂਦੀ ਨਹੀਂ, ਪਰ ਜੇ ਤੁਸੀਂ ਸਹੀ ਬੋਲਦੇ ਹੋ ਨਾ ਤਾਂ ਉਹ ਸਮਝ ਲੈਂਦੇ ਨੇ। ਅਤੇ ਮੈਂ ਕਿਹਾ, ਮੈਂ ਕਿਹਾ ਵੀ ਮੈਨੂੰ ਮੇਰਾ ਪਾਸਪੋਰਟ ਦੇ ਦਿਓ ਜਾਂ ਤਾਂ ਮੈਨੂੰ ਤੋਰ ਦਿਓ। ਜਦੋਂ ਮੈਂ ਉਹਨੂੰ ਕਿਹਾ ਮੈਨੂੰ ਤੋਰ ਦਿਓ, ਉਹ ਆਫਿਸਰ ਬੜਾ ਹੈਰਾਨ ਹੋਇਆ ਕਿ ਇਹ ਖੁਦ ਹੀ ਕਹੀ ਜਾਂਦਾ ਮੈਨੂੰ ਤੋਰ ਦਿਓ। ਅਤੇ ਮੈਨੂੰ ਕਹਿੰਦਾ ਬਹਿ ਜਾ ਦਸ ਮਿੰਟ। ਦਸ ਮਿੰਟ ਬੈਠਾ ਵੀਰੇ, ਅਤੇ ਉਹ ਨਾ ਐਡੇ ਬੰਡਲ ਲੈ ਕੇ ਆਇਆ ਪਾਸਪੋਰਟ ਦੇ, ਅਤੇ ਮੈਨੂੰ ਕਮਰੇ 'ਚ ਬੁਲਾ ਲਿਆ। ਮੈਨੂੰ ਕਹਿੰਦਾ ਆ ਜਾਓ ਅੰਦਰ ਆ ਜਾਓ। ਅਤੇ ਪਹਿਲਾ ਇਨਸਾਨ ਮੈਂ ਸੀਗਾ, ਅਤੇ ਮੈਨੂੰ ਵੀਰੇ ਉਹਨਾਂ ਨੇ ਬਹੁਤ ਜਿਵੇਂ ਨਾ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ, ਕਿੱਥੋਂ ਆਇਆ, ਕਿਉਂ ਆਇਆ, ਕੀ ਕਰਦਾ। ਮੇਰਾ ਫੋਨ ਤੱਕ ਚੈੱਕ ਕੀਤਾ ਉਹਨਾਂ ਨੇ, WhatsApp ਦੀ ਚੈਟ ਤੱਕ ਚੈੱਕ ਕੀਤੀ ਉਹਨਾਂ ਨੇ, I P address note ਕੀਤਾ, ਸਭ ਕੁਛ ਕਰਕੇ ਜਦੋਂ ਮੇਰਾ ਕੁਛ ਨਹੀਂ ਨਿਕਲਿਆ ਨਾ, ਅਤੇ ਮੈਂ ਕਿਹਾ ਹੁਣ ਮੈਂ ਜਾਵਾਂ ਸਰ? ਅਤੇ ਕਹਿੰਦੇ ਨਹੀਂ, ਇੱਕ ਰਿਕੁਐਸਟ ਕਰਨੀ ਹੈ ਤੈਨੂੰ, ਇੱਕ ਪੁਲਿਸ ਆਫਿਸਰ ਕਹਿ ਰਿਹਾ। ਅਤੇ ਮੈਂ ਕਿਹਾ ਹਾਂਜੀ ਤੁਸੀਂ ਕਰੋ, ਨੋ ਪ੍ਰੋਬਲਮ। ਕਹਿੰਦੇ ਤੂੰ ਇੰਗਲਿਸ਼ ਬਹੁਤ ਵਧੀਆ ਬੋਲ ਲੈਂਦਾ, ਬਾਹਰ ਜਿਹੜੇ ਬੈਠੇ ਨੇ ਅਤੇ ਉਹਨਾਂ ਨਾਲ ਸਾਨੂੰ ਪ੍ਰੋਬਲਮ ਹੋਏਗੀ, ਅਤੇ ਕੀ ਤੂੰ ਸਾਡੀ ਹੈਲਪ ਕਰ ਸਕਦਾ ਐਜ਼ ਅ ਟਰਾਂਸਲੇਟਰ? ਅਤੇ ਮੈਂ ਵੀ ਵੀ ਇੱਕ ਸ਼ਰਤ ਰੱਖਤੀ, ਮੈਂ ਕਿਹਾ ਜੀ ਮੈਂ ਕਰ ਤਾਂ ਸਕਦਾ, ਪਰ ਤੁਹਾਨੂੰ ਸਭ ਤੋਂ ਪਹਿਲਾਂ ਮੈਨੂੰ ਭੇਜਣਾ ਪਊਗਾ। ਕਹਿੰਦੇ ਡੀਲ ਡਨ। ਅਤੇ ਵੀਰੇ ਮੈਂ ਅੰਦਰ ਬੈਠਾ ਗਿਆ ਅਤੇ ਵਾਰੀ ਵਾਰੀ ਜਿਵੇਂ ਲੋਕ ਆਏ ਗਏ, ਕਿਉਂਕਿ ਮੈਨੂੰ ਸੀ ਸਭ ਨੂੰ ਕਢਾਉਣਾ ਹੈ, ਅਤੇ ਸਭ ਨੂੰ ਆਏਗੀ ਮੈਂ ਫਟਾਫਟ ਕਹੇਗੀ। ਅਤੇ ਜਦੋਂ ਦੋ ਪੰਜਾਬੀ ਭਰਾ ਆਏ ਨਾ, ਤੇ ਇੱਕ ਵਾਰੀ ਤਾਂ ਮੇਰਾ ਮਨ ਬੇਈਮਾਨ ਹੋਇਆ ਸੀ, ਮੈਂ ਮੈਂ ਤੁਹਾਨੂੰ ਕਹਾਂ, ਝੂਠ ਨਹੀਂ ਬੋਲਦਾ, ਮੇਰਾ ਮਨ ਬੇਈਮਾਨ ਹੋਇਆ ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਬਾਈ ਦੇਖ ਲਓ ਜਾਣਾ ਕਿ ਵਾਪਸ ਭੇਜਾਂ? ਨਹੀਂ ਵੀਰੇ ਸੌਰੀ, ਤੂੰ ਤਾਂ ਆਪਣਾ ਗੁਰਸਿੱਖ ਭਰਾ ਹੈ। ਤੇ ਮੈਂ ਕਿਹਾ ਵੀਰੇ ਗੁਰਸਿੱਖ ਭਰਾ ਨੂੰ ਮਾਈਨਰ ਨਹੀਂ ਲਈਦਾ ਹੁੰਦਾ, ਕਿਉਂਕਿ ਪਤਾ ਨਹੀਂ ਕਦੋਂ ਰੱਬ ਕੀ ਖੇਡ ਵਰਤਾਵੇ। ਮੈਂ ਕਿਹਾ ਕੀ ਪਤਾ ਤੁਹਾਡੇ ਉਸ ਕਰਕੇ ਰੱਬ ਨੇ ਵੀ ਮੇਰੀ ਲਾਜ ਰੱਖਣ ਲਈ ਤੇ ਮੈਨੂੰ ਦੇਖ ਲਓ ਮੂਹਰੇ ਬਿਠਾਤਾ। ਵੀਰੇ ਮੈਂ ਇੱਦਾਂ ਬੈਠਾ ਸੀ ਆਫਿਸਰ ਸਾਹਮਣੇ, ਇਵਨ ਕਿ ਉਹ ਬਹਿਣ ਨਹੀਂ ਦਿੰਦੇ, ਉਹ ਖੜ੍ਹੇ ਰੱਖਦੇ ਕਿਉਂਕਿ ਉਹਨਾਂ ਲਈ ਅਸੀਂ ਪ੍ਰਿਜ਼ਨ ਆ। ਤੇ ਮੈਨੂੰ ਇੱਦਾਂ ਬਿਠਾ ਕੇ ਰੱਖਿਆ ਤੇ ਮੈਂ ਟੌਰ ਨਾਲ ਬੈਠਾ ਸੀ ਤੇ ਉਹ ਇੱਦਾਂ ਹੀ ਉਹ ਖੜ੍ਹੇ ਸੀ। ਤੇ ਮੈਂ ਕਿਹਾ ਵੀ ਦੇਖ ਲਓ ਜਾਣਾ ਕਿ ਤੋਰਾਂ? ਨਹੀਂ ਵੀਰੇ ਸੌਰੀ। ਪਰ ਮੇਰੇ ਮਨ 'ਚ ਸੀਗਾ ਵੀ ਨਹੀਂ ਯਾਰ, ਜੇ ਇਹ ਵੀ ਪਤਾ ਨਹੀਂ ਕਿਹੜੀ ਮਜਬੂਰੀ ਨੂੰ ਆਏ ਨੇ। ਤੇ ਜਦੋਂ ਮੇਰੇ ਦਸ ਪੰਦਰਾਂ ਲੋਕ ਹੋ ਗਏ, ਫਿਰ ਮੈਂ ਆਫਿਸਰ ਨੂੰ ਕਿਹਾ, ਮੈਂ ਕਿਹਾ ਹੁਣ ਮੈਨੂੰ ਜਾਣ ਦਿਓ ਪਲੀਜ਼। ਪਰ ਮੇਰੇ ਮਨ 'ਚ ਇੱਕ ਖਾਰ ਰਹਿ ਗਈ ਸੀ, ਮੈਂ ਕਿਹਾ ਹੁਣ ਮੈਨੂੰ ਜਾਣ ਦਿਓ, ਪਰ ਮੇਰੇ ਮਨ 'ਚ ਖਾਰ ਰਹਿ ਗਈ ਸੀ ਵੀ ਉਹਨਾਂ ਨੇ ਮੈਨੂੰ ਕਿਉਂ ਰੋਕਿਆ। ਚਲੋ ਪਹਿਲਾਂ ਮੈਂ ਸੀਗਾ ਤੇ ਮੈਂ ਬਹੁਤ ਖੁਸ਼ੀ-ਖੁਸ਼ੀ ਚਾਅ ਨਾਲ ਗਿਆ ਵੀਰੇ, ਤੀਹ ਬੰਦੇ ਸੀਗੇ ਤੇ ਸਭ ਤੋਂ ਪਹਿਲਾਂ ਮੈਂ ਗਿਆ। ਤੇ ਚਲੋ ਵਧੀਆ ਮਾਹੌਲ ਰਿਹਾ ਤੇ ਮੈਂ ਇੰਡੀਆ ਵਾਪਸ ਆਇਆ ਤੇ ਮੇਰੇ ਮਨ 'ਚ ਨਾ ਉਹ ਗੱਲ ਖਟਕ ਰਹੀ ਸੀ ਕਿ ਯਾਰ ਇਹਨਾਂ ਨੇ ਮੈਨੂੰ ਕਿਉਂ ਰੋਕਿਆ, ਕਿਉਂ ਰੋਕਿਆ। ਮੈਂ ਵੀਰੇ ਫੇਰ ਲੋਨ ਅਪਲਾਈ ਕੀਤਾ, ਪੈਸੇ ਅਪਲਾਈ ਕੀਤੇ ਤੇ ਮੈਂ ਫੇਰ ਚਲਾ ਗਿਆ। ਤੁਸੀਂ ਪਹਿਲੀ ਵਾਰੀ ਮੈਂ ਗਿਆ ਸੀ ਨਵੰਬਰ ਦੋ ਹਜ਼ਾਰ ਵੀਹ ਜਾਂ ਇੱਕੀ ਵਿੱਚ, ਮੇਰੇ ਕੋਲ ਪਾਸਪੋਰਟ 'ਤੇ ਡੇਟ ਹੋਣੀ ਹੈ। ਉਸ ਤੋਂ ਦੋ ਤਿੰਨ ਮਹੀਨੇ ਬਾਅਦ ਮੈਂ ਫੇਰ ਚਲਾ ਗਿਆ। ਮੈਨੂੰ ਯਾਦ ਮੈਂ ਫੈਬ 'ਚ ਗਿਆ ਸੀ, ਫੈਬ ਦੋ ਹਜ਼ਾਰ ਇੱਕੀ 'ਚ ਗਿਆ, ਹਾਂਜੀ ਨਵੰਬਰ ਦੋ ਹਜ਼ਾਰ ਵੀਹ 'ਚ ਪਹਿਲੀ ਵਾਰ ਗਿਆ ਸੀ ਮੈਂ ਚੌਦਾਂ ਦਿਨਾਂ ਲਈ। ਫਿਰ ਮੈਂ ਫੈਬ ਦੋ ਹਜ਼ਾਰ ਇੱਕੀ 'ਚ ਫੇਰ ਗਿਆ। ਅਤੇ ਜਦੋਂ ਮੈਂ airport 'ਤੇ ਗਿਆ, ਐਤਕੀ ਮੈਂ ਪੂਰੀ ਤਿਆਰੀ ਨਾਲ ਗਿਆ ਸੀ। ਐਤਕੀ ਮੇਰੇ ਕੋਲ ਬ੍ਰੈਡ ਵੀ ਸੀ, ਮੇਰੇ ਕੋਲ ਜੈਮ ਵੀ ਸੀ, ਮੈਨੂੰ ਸੀ ਉਹਨਾਂ ਨੇ ਮੈਨੂੰ ਫੇਰ ਬਿਠਾਉਣਾ। ਅਤੇ ਮੇਰੇ ਨਾਲ ਹੋਰ ਪੰਜਾਬੀ ਭਰਾ ਬੈਠੇ, ਉਹ ਡਰਨ, ਕਹਿੰਦੇ ਬਾਈ ਕਿੰਨੀ ਦੇਰ ਬਿਠਾਉਂਦੇ ਆ? ਮੈਂ ਕਿਹਾ ਤਿੰਨ ਸਾਢੇ ਤਿੰਨ ਘੰਟੇ ਬਿਠਾਉਂਦੇ ਕਰਨਗੇ ਕਿ। ਮੈਂ ਕਿਹਾ ਮੇਰੇ ਕੋਲ ਬ੍ਰੈਡ ਜੈਮ ਹੈਗਾ, ਆਪਾਂ ਆਰਾਮ ਨਾਲ ਬੈਠਾਂਗੇ, ਟੈਨਸ਼ਨ ਨਹੀਂ ਲੈਣੀ। ਅਤੇ ਲੱਕੀਲੀ ਤੁਸੀਂ ਲਾ ਲਓ ਵੀਰੇ, ਮੈਨੂੰ ਉਹਨਾਂ ਨੇ ਪੌਣੇ ਘੰਟੇ 'ਚ ਬੁਲਾ ਲਿਆ। ਮੈਂ ਬੜਾ ਹੈਰਾਨ ਹੋਇਆ।
ਸੇਮ ਉਹੀ ਅਫਸਰ ਸੀ ਕਿ ਅਲੱਗ ਸੀ?
ਸੇਮ ਨਹੀਂ, ਆਫਿਸਰ ਅਲੱਗ ਹੁੰਦੇ ਆ, ਪਰ airport ਸੇਮ ਸੀਗਾ, airport ਸੇਮ ਸੀ।
ਓਕੇ।
ਤੇ ਕੁਦਰਤੀ ਨਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਰੱਬ ਜਾਣੇ ਕਿਸਮਤ ਦੀ ਖੇਡ ਹੁੰਦੀ ਹੈ। ਯੰਗ ਪੰਜਾਬੀ, ਸਪੈਸ਼ਲ ਪੰਜਾਬੀ ਹਰਿਆਣਾ ਰਾਜਸਥਾਨ ਨੂੰ ਰਸ਼ੀਆ ਦਾ ਵੀਜ਼ਾ ਨਹੀਂ ਦਿੰਦੇ, ਤੇ ਮੈਨੂੰ ਲੱਕੀਲੀ ਛੇ ਮਹੀਨੇ ਦਾ ਮਿਲ ਗਿਆ। ਤੇ ਆਫਿਸਰ ਵੀ ਹੈਰਾਨ ਸੀ ਵੀ ਇਹਨੂੰ ਛੇ ਮਹੀਨੇ ਦਾ ਵੀਜ਼ਾ ਕਿੱਦਾਂ ਮਿਲ ਗਿਆ, ਕਿਉਂਕਿ ਛੇ ਮਹੀਨੇ ਦਾ ਵੀਜ਼ਾ ਮਤਲਬ ਯੂਰਪ ਦੀ ਖੁੱਲ੍ਹੀ ਐਂਟਰੀ, ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਜਾਓ, ਔਰ ਮਲਟੀਪਲ ਐਂਟਰੀਜ਼, ਜਦੋਂ ਮਰਜ਼ੀ ਮੈਂ ਬਾਰਡਰ ਟੱਪ ਕੇ ਆ ਜਾ ਸਕਦਾ ਸੀ। ਤੇ ਉਹ ਬੜੇ ਹੈਰਾਨ ਹੋਏ ਸੀ ਤੇ ਉਹਨਾਂ ਨੇ ਮੈਨੂੰ ਪੌਣਾ ਘੰਟਾ ਰੋਕਿਆ। ਤੇ ਉਹ ਪੰਜਾਬੀ ਭਰਾ ਮੈਨੂੰ ਦੇਖਣ, ਕਹਿੰਦੇ ਬਾਈ ਤੂੰ ਤਾਂ ਚੱਲਿਆ। ਮੈਂ ਕਿਹਾ ਤੁਸੀਂ ਬ੍ਰੈਡ ਜੈਮ ਰੱਖੋ, ਤੁਸੀਂ ਇੰਜੋਏ ਕਰੋ। ਤੇ ਫਿਰ ਵੀਰੇ ਮੈਂ ਚਲਾ ਗਿਆ, ਪਰ ਫਿਰ ਮੇਰੇ ਮਨ 'ਚ ਖਾਰ ਸੀਗੀ। ਫਿਰ ਉਸ ਤੋਂ ਬਾਅਦ ਮੈਂ ਦੁਬਾਰਾ ਜੂਨ ਦੋ ਹਜ਼ਾਰ ਬਾਈ 'ਚ ਗਿਆ, ਫਿਰ ਮੈਨੂੰ ਸਿਰਫ ਦਸ ਮਿੰਟ ਰੋਕਿਆ ਸੀ, ਸਿਰਫ ਦਸ ਮਿੰਟ। ਉਹਨੇ ਪਾਸਪੋਰਟ ਦੇਖਿਆ ਤੇ ਐਂ ਦੇਖਿਆ, ਮੈਨੂੰ ਕਹਿੰਦਾ welcome to Russia. ਮੈਂ ਕਿਹਾ ਠੀਕ ਆ, ਪਰ ਤੁਸੀਂ ਫਿਰ ਵੀ ਦਸ ਮਿੰਟ ਲਵਾਏ ਮੇਰੇ। ਮੈਂ ਫਿਰ ਇੰਡੀਆ ਵਾਪਸ ਆਇਆ। ਫਿਰ ਮੈਂ ਪਲਾਨ ਕੀਤਾ ਸੀ, ਮੈਂ ਕਿਹਾ ਜੇ ਹੁਣ ਮੈਨੂੰ ਐਤਕੀ ਰੋਕਣਗੇ ਨਾ, ਐਤਕੀ ਤਾਂ ਮੈਂ ਉੱਥੇ ਖੜ੍ਹ ਹੀ ਜਾਣਾ, ਮੈਂ ਤੁਸੀਂ ਮੈਨੂੰ ਰੋਕ ਕਿਉਂ ਰਹੇ ਹੋ, ਮੈਨੂੰ ਰੀਜ਼ਨ ਦਿਓ ਯਾਰ, ਮੇਰੇ ਕੋਲ ਕੋਈ ਇਲੀਗਲ ਹੈ, ਮੇਰੇ 'ਤੇ ਕੋਈ ਕ੍ਰਿਮੀਨਲ ਰਿਕਾਰਡ ਹੈ, ਤੁਸੀਂ ਮੈਨੂੰ ਪਤਾ ਕਰੋ।
ਤੇ ਫਿਰ ਮੈਂ ਗਿਆ ਸੀ ਵੀਰੇ, ਨਵਾਂ ਸਾਲ ਮੈਂ ਮਨਾ ਕੇ ਆਇਆ ਦੋ ਹਜ਼ਾਰ ਤੇਈ ਦਾ। ਇਸ ਵਾਰੀ ਵੀਰੇ ਉਹਨਾਂ ਨੇ ਮੈਨੂੰ ਨਹੀਂ ਰੋਕਿਆ। ਇਸ ਵਾਰੀ ਜਿੱਦਾਂ ਹੀ ਮੈਂ ਐਂਟਰੀ ਲਈ, ਮੈਨੂੰ ਉਹਨੇ ਪਾਸਪੋਰਟ ਦੇਖਿਆ, ਮੈਨੂੰ ਕਹਿੰਦਾ welcome to Russia. ਮੈਂ ਕਿਹਾ ਹੁਣ ਨਹੀਂ ਮੈਂ ਆਉਂਦਾ। ਮੈਂ ਉਹਦਾ ਪਲਾਨ ਕਰ ਮੈਂ ਕਿਹਾ ਮੈਂ ਹੁਣ ਨਹੀਂ ਆਉਂਦਾ। ਮੇਰਾ ਮੋਟਿਵ ਪੂਰਾ ਹੋ ਗਿਆ, ਕਿਉਂਕਿ ਮੈਂ ਉਹਨਾਂ ਨੂੰ ਇਹ ਦਰਸਾਉਣਾ ਸੀ ਕਿ ਵੀਰੇ ਜੇ ਮੈਂ ਇੱਦਾਂ ਕਵਰ ਕਰਕੇ ਤੇ ਦਾੜਾ ਪ੍ਰਕਾਸ਼ ਹੈ, that means ਇਹ ਮੈਂ ਰਿਪਰੈਜ਼ੈਂਟ ਕਰ ਰਿਹਾ, ਇਹ ਵੀ ਮੇਰਾ ਇੱਕ religion ਹੈ। ਕਿਉਂਕਿ ਆਫ ਕੋਰਸ ਵੀਰੇ ਜੇ ਮੈਂ ਚਾਰ ਵਾਰੀ ਐਂਟਰੀ ਲਈ ਹੈ ਤਾਂ ਉਹਨਾਂ ਰਿਕਾਰਡ 'ਤੇ ਸਾਰਾ ਚੜ੍ਹਦਾ, ਤੇ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਵੀ ਕੋਈ ਇੱਕ ਧਰਮ ਹੁੰਦਾ ਹੈ, ਤੇ ਜਿਹੜੇ ਲੋਕ ਇੱਦਾਂ ਜਾਂਦੇ ਤੇ ਉਹ ਵਾਪਸ ਵੀ ਜਾਂਦੇ ਆ, ਜ਼ਰੂਰੀ ਨਹੀਂ ਕਿ ਉੱਥੇ ਰਹਿ ਕੇ ਤੇ ਉਹ ਦੋ ਨੰਬਰ 'ਚ ਕਿਤੇ ਹੋ ਜਾਂਦੇ। ਤਾਂ ਬਸ ਮੇਰਾ ਮੋਟਿਵ ਇਹ ਸੀਗਾ, ਮੇਰਾ ਪੂਰਾ ਹੋ ਗਿਆ, ਮੁੜ ਕੇ ਨਹੀਂ ਮੈਂ ਗਿਆ। ਪਰ ਉੱਥੇ ਜਾ ਕੇ ਮੈਨੂੰ ਬਹੁਤ ਲੋਕਾਂ ਨਾਲ ਮਿਲਣ ਨੂੰ ਮਿਲਿਆ, ਇਸ ਦਸਤਾਰ ਕਰਕੇ ਬਹੁਤ ਵਧੀਆ ਐਕਸਪੀਰੀਅੰਸ ਹੋਇਆ ਮੇਰੀ ਜ਼ਿੰਦਗੀ 'ਚ। ਮੈਂ ਅੱਜ ਤੱਕ ਮੇਰੀ ਔਕਾਤ ਨਹੀਂ ਹੈਗੀ, ਮੈਂ ਕਹਿ ਸਕਦਾ ਔਕਾਤ ਵਰਡ ਯੂਜ਼ ਕਰ ਰਿਹਾ, ਤੇ ਮੈਂ ਬਹੁਤ ਵਧੀਆ ਐਕਸਪੀਰੀਅੰਸ ਕਰਕੇ ਆਇਆ।
ਤੁਹਾਡੀ ਇੰਨੀ ਅੱਛੀ ਜੌਬ ਸੀ ਇੱਥੇ, ਤੁਸੀਂ government job ਕਰਦੇ ਸੀਗੇ ਤੇ ਉਹਦੇ 'ਚ ਪ੍ਰੋਬਲਮ ਨਹੀਂ ਆਈ ਤੁਹਾਨੂੰ? ਤੁਸੀਂ travel ਕਰਦੇ ਹੋ ਇੰਨਾ ਸਾਰਾ, ਜੌਬ ਦਾ ਫਿਰ ਕਿੱਦਾਂ ਮੈਨੇਜ ਕੀਤਾ?
ਵੀਰੇ ਜੋਬ ਦਾ ਇੱਦਾਂ ਹੁੰਦਾ ਹੈ ਕਿ ਛੁੱਟੀਆਂ ਮਿਲ ਜਾਂਦੀਆਂ ਸਾਨੂੰ ਨਾ, ਛੁੱਟੀਆਂ ਮਿਲ ਜਾਂਦੀਆਂ, ਆਊਟ ਆਫ ਇੰਡੀਆ ਲੀਵ ਹੁੰਦੀ ਹੈ, ਉਹ ਲੀਵ ਅਪਲਾਈ ਕਰਕੇ ਜਾਣਾ ਪੈਂਦਾ ਹੈ। ਤਾਂ out of India leave apply ਕਰਕੇ ਫਿਰ ਗਿਆ ਸੀ। ਅਤੇ ਰੀਸੈਂਟਲੀ ਜਦੋਂ ਮੈਂ ਦੋ ਹਜ਼ਾਰ ਤੇਈ 'ਚ ਗਿਆ, ਉਦੋਂ ਤਾਂ ਮੈਂ ਜੋਬ ਲੈਫਟ ਕਰ ਚੁੱਕਿਆ ਸੀ, ਉਦੋਂ ਤਾਂ ਮੈਂ ਜੋਬ 'ਤੇ ਸੀਗਾ ਹੀ ਨਹੀਂ। ਦੋ ਹਜ਼ਾਰ ਤੇਈ ਤੱਕ ਤਾਂ ਮੈਂ ਛੱਡ ਚੁੱਕਿਆ ਸੀ ਜੋਬ।
ਰੀਜ਼ਨ ਜੌਬ ਛੱਡਣ ਦਾ?
ਰੀਜ਼ਨ ਇਹੀ ਸੀ ਵੀਰੇ, ਮੈਨੂੰ ਘੁੰਮਣ ਦਾ ਸ਼ੌਂਕ ਸੀ, ਮੈਨੂੰ ਪੈਸ਼ਨ ਸੀ ਕਿ ਮੈਂ, ਕਿਉਂਕਿ ਮੈਂ ਸੰਤ ਅਤਰ ਸਿੰਘ ਮਹਾਰਾਜ ਜੀ ਤੋਂ ਬਹੁਤ ਇਨਸਪਾਇਰ ਹੋਇਆ। ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਹੋਏ ਨੇ, ਅਤੇ ਸੰਤ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਇਹਨਾਂ ਤੋਂ ਬਹੁਤ ਇਨਸਪਾਇਰ ਹੋਇਆ ਮੈਂ। ਅਤੇ ਮੈਂ ਉਹਨਾਂ ਦੇ ਕਾਬਿਲ ਤਾਂ ਨਹੀਂ ਸਮਝਦਾ, ਪਰ ਹਾਂ ਉਹਨਾਂ ਦੇ ਜੀਵਨ ਤੋਂ ਮੈਨੂੰ ਇਹ ਸਿੱਖਿਆ ਮਿਲੀ ਸੀ ਕਿ ਜੇ ਤੁਸੀਂ ਚੰਗੇ ਰਾਹ 'ਤੇ ਤੁਰਦੇ ਹੋ ਨਾ, ਤਾਂ ਰੱਬ ਤੁਹਾਡੇ ਰਾਹ ਖੋਲ੍ਹਦਾ। ਅਤੇ ਮੇਰੇ ਖੁੱਲ੍ਹੇ ਨੇ। ਮੇਰੇ ਕੋਲ ਕੁਛ ਨਹੀਂ ਸੀਗਾ ਜਦੋਂ ਮੈਂ ਇਸ ਰਾਹ 'ਤੇ ਤੁਰਿਆ ਵੀਰੇ। ਹੁਣ ਅੱਜ ਦੇ ਟਾਈਮ 'ਚ ਮੇਰੇ ਥੱਲੇ ਗੱਡੀ ਹੈ, ਮੇਰੇ ਕੋਲ ਕੁਛ ਨਹੀਂ ਸੀਗਾ। ਪਰ ਜੇ ਚੰਗੇ ਰਾਹ ਤੋਂ ਤੁਰੋਂਗੇ ਨਾ, ਤਾਂ ਰੱਬ ਤੁਹਾਨੂੰ ਇੱਦਾਂ ਦੇ ਲੋਕ ਮਿਲਾਉਂਦਾ ਜਿਨ੍ਹਾਂ ਨੇ ਮੈਨੂੰ ਸਪੋਂਸਰ ਤੱਕ ਕੀਤਾ। ਮੈਂ ਜਾਣਦਾ ਨਹੀਂ ਸੀਗਾ ਵੀਰੇ, ਪਰ ਉਹ ਮੈਨੂੰ ਸਪੋਂਸਰ ਕਰ ਗਏ ਲੱਖਾਂ ਲੱਖਾਂ ਰੁਪਏ ਵੀ ਜਾਓ ਤੁਸੀਂ ਇੰਜੋਏ ਕਰੋ, ਸਿਰਫ ਮੇਰੀ ਸਟੋਰੀ ਨੂੰ ਦੇਖ ਕੇ, ਮੇਰੇ ਪੈਸ਼ਨ ਨੂੰ ਦੇਖ ਕੇ ਅਤੇ ਮੇਰੇ ਜਜ਼ਬੇ ਨੂੰ ਦੇਖ ਕੇ।
ਤੁਸੀਂ ਦੱਸਿਆ ਕਿ ਇੱਕ ਟਾਈਮ ਇੱਦਾਂ ਦਾ ਵੀ ਸੀ ਕਿ ਤੁਸੀਂ ਬਾਹਰ ਜਾਣਾ ਸੀ ਤੇ ਤੁਹਾਡੇ ਕੋਲੇ ਪੈਸੇ ਨਹੀਂ ਸੀ, ਤੁਸੀਂ ਲੋਨ ਲੈ ਕੇ ਬਾਹਰ ਗਏ ਹੋ, ਉਹ ਕੀ ਇੰਸੀਡੈਂਟ ਹੋਇਆ ਸੀ?
ਇੰਸੀਡੈਂਟ ਇੱਦਾਂ ਹੀ ਸੀ ਵੀਰੇ, ਜਦੋਂ ਮੈਨੂੰ ਉਹਨਾਂ ਨੇ <laughs> ਬਿਠਾ ਕੇ ਰੱਖਿਆ ਸੀ ਸਾਢੇ ਤਿੰਨ ਘੰਟੇ, ਤੇ ਮੈਨੂੰ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ, ਕਿਉਂਕਿ ਮੈਂ ਅੱਜ ਤੱਕ ਕਦੇ ਇੱਦਾਂ ਦਾ ਫੇਸ ਨਹੀਂ ਕੀਤਾ। ਮੇਰਾ ਫਸਟ ਟਾਈਮ ਇੰਟਰਨੈਸ਼ਨਲ travel ਸੀਗਾ, ਅਤੇ ਮੈਂ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ ਕਿ ਯਾਰ ਮੈਂ ਐਸਾ ਕੀ ਕਰਤਾ ਕਿ ਠੀਕ ਹੈ ਵੀ ਮੈਂ ਸਿੱਖ ਹਾਂ ਜਾਂ ਮੈਂ ਇੰਡੀਅਨ ਹਾਂ, ਮੈਂ punjab ਤੋਂ ਹਾਂ, ਪਰ ਤੁਸੀਂ ਇੱਦਾਂ ਤਾਂ ਨਹੀਂ ਜੱਜ ਕਰ ਸਕਦੇ ਕਿਸੇ ਨੂੰ। ਅਤੇ ਮੈਨੂੰ ਸੀਗਾ ਕਿ ਯਾਰ ਮੈਂ ਮੈਨੂੰ ਕਿਉਂ ਕੋਈ ਇੱਦਾਂ ਕਰ ਰਿਹਾ, ਅਤੇ ਜੇ ਮੈਨੂੰ ਕਰ ਰਹੇ ਨੇ ਤਾਂ ਮੇਰੇ ਵਰਗੇ ਹੋਰ ਕਈ ਭਰਾ ਨੇ। ਚਲੋ ਰੱਬ ਦੀ ਮਿਹਰ ਨਾਲ ਮੈਂ ਬੋਲ ਲੈਂਦਾ, ਮੈਂ ਗੱਲ ਕਰ ਲੈਂਦਾ। ਕਈ ਨੇ ਜਿਹੜੇ ਤਾਂ ਜਿਨ੍ਹਾਂ ਨੂੰ ਐਕਸਪੀਰੀਅੰਸ ਨਹੀਂ, ਜਿਹੜੇ ਤਾਂ ਬੋਲ ਹੀ ਨਹੀਂ ਸਕਦੇ, ਜਿਹੜੇ ਸੱਚੇ ਹੁੰਦੇ ਹੋਏ ਵੀ ਵਿਚਾਰੇ ਉੱਥੇ ਪਲਿੱਤੇ ਜਾਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨਾਲ ਪੁਲਿਸ ਆਫਿਸਰ ਨਾਲ ਇੱਦਾਂ ਹੁੰਦਾ ਵੀਰੇ, ਉਹਨਾਂ ਲਈ ਤੁਸੀਂ ਕੁਛ ਨਹੀਂ, ਉਹਨਾਂ ਲਈ ਤੁਸੀਂ ਇੱਕ ਪ੍ਰਿਜ਼ਨ ਹੋ। ਉਹ ਤੁਹਾਨੂੰ ਚੋਰ ਸਮਝਦੇ ਆ, ਉਹ ਸਭ ਨੂੰ ਇੱਕ ਨਿਗਾਹ ਨਾਲ ਦੇਖਦੇ ਆ। ਬੇਸ਼ੱਕ ਤੁਹਾਡੀ ਜੇਬ 'ਚ ਕਰੋੜ ਪਿਆ ਨਾ, ਉਹਨਾਂ ਲਈ ਤੁਸੀਂ ਡੌਂਕਰ ਹੀ ਹੋ ਵੀ ਤੁਸੀਂ ਡੌਂਕੀ ਮਾਰਨੀ ਹੈ ਤੇ ਸਾ- ਤਾਂ ਸਾਡੇ ਦੇ ਉਹਨਾਂ ਦਾ ਕੰਮ ਇਦਾਂ ਦਾ, ਉਹਨਾਂ ਨੂੰ ਟ੍ਰੇਨਿੰਗ ਇਦਾਂ ਦੀ ਮਿਲੀ ਹੈ। ਤੇ ਉਹਨਾਂ ਸਾਹਮਣੇ ਬਹਿ ਕੇ ਤਾਂ ਉਹ ਇਦਾਂ ਟਰੀਟ ਕਰ ਰਹੇ ਸੀ ਕਿ ਜਿਵੇਂ ਰੱਬ ਹੋਣ। ਤੇ ਮੈਂ ਕਦੇ ਇਦਾਂ ਦਾ ਫੇਸ ਨਹੀਂ ਕੀਤਾ, ਮੈਂ ਕਦੇ ਇਦਾਂ ਦਾ ਐਕਸਪੀਰੀਅੰਸ ਨਹੀਂ ਕੀਤਾ, ਤੇ ਮੈਨੂੰ ਉਹ ਚੀਜ਼ ਬੜੀ ਟੌਰਚਰ ਹੋਈ ਸੀ ਕਿ ਯਾਰ ਕਿਉਂ, ਕਿ ਮੈਂ ਜੇ ਖੁਦ ਜਾ ਸਕਦਾ ਤੇ ਕਿਉਂ ਹੋਰਾਂ ਲਈ ਰਾਹ ਕਿਉਂ ਨਾ ਖੋਲਾਂ ਮੈਂ। ਤਾਂ ਬਸ ਮੇਰਾ ਇਹ ਮੋਟਿਵ ਸੀਗਾ ਕਿ ਇੱਕ ਜਰੀਆ ਸੀ ਕਿ ਮੈਂ ਆਪਣੇ ਆਪ ਨੂੰ, ਆਪਣੇ ਰੂਪ ਨੂੰ ਰਿਪਰੈਜ਼ੈਂਟ ਕਰਾਂ ਕਿ ਯਾਰ ਅਸੀਂ ਵੀ ਕੁਝ ਹੁੰਨੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀਰੇ ਕੁਝ। ਮੈਨੂੰ ਬਹੁਤ ਸ਼ਰਮ ਹੋਈ ਸੀ ਜਦੋਂ ਮੈਨੂੰ ਕਹਿੰਦੇ, "Who are you? What is this? We don't know." ਮੈਨੂੰ ਇਵਨ ਕਿ ਇਹ ਵੀ ਯਾਦ ਹੈ ਵੀਰੇ, ਮੈਂ ਜਦੋਂ ਮਹਾਰਾਜ ਚੋਲਾ ਪਾਉਂਦੇ ਸੀ, ਮੇਰੇ ਨਾਲ ਦਿੱਲੀ ਇਨਸੀਡੈਂਟ ਹੋਇਆ ਸੀ ਅੱਜ ਤੋਂ ਛੇ ਸਾਲ ਪਹਿਲਾਂ। ਮੈਨੂੰ ਯਾਦ ਹੈ ਮੈਟਰੋ 'ਚ ਮੈਨੂੰ ਇੱਕ ਕੁੜੀ ਨੇ ਇਦਾਂ ਚੋਲਾ ਚੱਕ ਕੇ ਪੁੱਛਿਆ ਸੀ, ਕਹਿੰਦੀ, "Why are you wearing skirt?" ਮੈਨੂੰ ਉਦੋਂ ਬੜੀ ਸ਼ਰਮ ਆਈ ਸੀ। ਮੈਨੂੰ ਉਦੋਂ ਜਵਾਬ ਨਹੀਂ ਆਇਆ ਕਿ ਮੈਂ ਉਹਨੂੰ ਕੀ ਦੱਸਾਂ, ਕਿੱਦਾਂ ਐਕਸਪਲੇਨ ਕਰਾਂ। ਤਾਂ ਬਸ ਕੁਝ ਐਦਾਂ ਦੇ ਇਨਸੀਡੈਂਟ ਹੁੰਦੇ ਨੇ ਨਾ, ਤੇ ਉਹ ਅੰਦਰੋਂ ਦਿ- ਮੈਂ ਥੋੜਾ ਜਿਹਾ ਇਮੋਸ਼ਨਲ ਹਾਂ, ਮੈਂ ਬਹੁਤ ਜਲਦੀ ਦਿਲ ਨੂੰ ਲਾ ਲੈਣਾ ਗੱਲ। ਜੇ ਜਦੋਂ ਦਿਲ ਨੂੰ ਲੱਗਦੀ ਨਾ ਮੇਰੇ ਗੱਲ, ਫਿਰ ਮੈਂ ਜਿਵੇਂ ਕਿ ਬਹੁਤ ਡਿਫਿਕਲਟ ਖਤਰਾ ਵੀ ਹੋਵੇ ਨਾ, ਤੇ ਮੈਂ ਚੱਲ ਜਾਂਦਾ। ਮੈਨੂੰ ਹੁੰਦਾ ਨਹੀਂ ਯਾਰ, ਕਰਨਾ ਤੇ ਕਰਨਾ, ਆਰ ਜਾਂ ਪਾਰ, ਇਹ ਸਿਸਟਮ ਹੁੰਦਾ ਬਸ।
ਘਰ ਦੇ ਨਹੀਂ ਰੋਕਦੇ ਕਿ ਵੀ ਆਹ ਕਿਹੜੇ ਕੰਮ ਪਿਆ ਹੋਇਆ ਘੁੰਮਣ ਫਿਰਨ, ਜ਼ਿੰਦਗੀ ਕਿੱਥੇ ਵਾੜੀ ਜਾਂਦਾ?
ਦੇਖੋ ਵੀਰੇ, ਰੋਕਦੇ ਤਾਂ ਹੈਗੇ ਆ। ਪਹਿਲੇ ਪਹਿਲੇ ਤਾਂ ਰੋਕਦੇ ਸੀ, ਪਹਿਲੇ ਪਹਿਲੇ ਤਾਂ ਬਹੁਤ ਰੋਕਦੇ ਘਰੇ, ਬਹੁਤ ਜ਼ਿਆਦਾ, ਜਿਵੇਂ ਮਾਂ ਪਿਓ ਬਹੁਤ ਦੁਖੀ ਹੁੰਦੇ ਸੀ ਤੇ ਮੈਂ ਵੀ ਬਹੁਤ ਡਿਫਿਕਲਟ ਹੁੰਦਾ ਸੀ ਮੇਰੇ ਲਈ, ਕਿਉਂਕਿ ਆਫ ਕੋਰਸ ਜੇ ਮਾਂ ਨੂੰ ਤੁਸੀਂ ਰੋਂਦਾ ਦੇਖਦੇ ਹੋ ਤਾਂ ਮੇਰਾ ਵੀ ਬਾਹਰ ਦਿਲ ਨਹੀਂ ਸੀ ਲੱਗਦਾ ਹੁੰਦਾ। ਫਿਰ ਮੈਂ ਇੱਕ ਦਿਨ ਬੈਠਾ ਤੇ ਉਹਨਾਂ ਨੂੰ ਸਮਝਾਇਆ ਕਿ ਆਹ ਦੇਖੋ, ਮੇਰਾ ਆਹ ਪੈਸ਼ਨ ਹੈ, ਮੈਂ ਇੱਦਾਂ ਕਰਦਾ। ਤੇ ਜਦੋਂ ਮੇਰੇ ਮੈਂ ਕਿਤੇ ਬਾਹਰ ਜਾਂਦਾ ਸੀ ਨਾ ਵੀਰੇ, ਇਸ ਇਨਸੀਡੈਂਟ ਕਰਕੇ ਨਾ ਮੈਨੂੰ ਲੋਕ ਜਾਣਨ ਲੱਗ ਗਏ ਸੀ ਤੇ ਕਈ ਵਾਰੀ ਮੇਰੇ ਮੰਮਾ ਨੂੰ ਮਿਲਦੇ ਸੀ, ਆਹ ਤੁਸੀਂ ਗੁਰਮੀਤ ਦੇ ਮੰਮਾ, ਤਾਂ ਮੈਂ ਮੈਨੂੰ ਬੜਾ ਵਧੀਆ ਲੱਗਦਾ ਸੀ। ਤੇ ਫਿਰ ਮੈਨੂੰ ਆ ਕੇ ਕਹਿੰਦੇ ਸੀ, ਕਹਿੰਦੇ ਤੂੰ ਜਾਇਆ ਕਰ, ਤੂੰ ਘੁੰਮ ਆਇਆ ਕਰ। ਤੇ ਹੁਣ ਮੈਨੂੰ ਇਹ ਹੁੰਦਾ ਕਿ ਜਦੋਂ ਮੈਂ ਜਾਂਦਾ ਨਾ ਤੇ ਘਰਦਿਆਂ ਨੂੰ ਦੱਸ ਕੇ ਜਾਂਦਾ, ਕਿਉਂਕਿ ਵੀਰੇ ਮੇਰਾ ਇੱਕ ਇਹ ਮੇਰੀ ਲਾਈਫ ਦਾ ਤਜਰਬਾ ਰਿਹਾ, ਜੇ ਤੁਹਾਡੇ ਮਾਪਿਓ ਖੁਸ਼ ਨਹੀਂ ਨਾ, ਤਾਂ ਤੁਸੀਂ ਕਦੇ ਤਰੱਕੀ ਨਹੀਂ ਕਰ ਸਕਦੇ। ਸੀਰੀਅਸਲੀ ਮੇਰਾ ਇੱਕ ਤਜਰਬਾ ਹੈਗਾ। ਤੇ ਜੇ ਤੁਹਾਡੀ ਸੰਗਤ ਵਧੀਆ ਨਾ, ਤਾਂ ਤੁਸੀਂ ਬਹੁਤ ਅੱਗੇ ਤੱਕ ਜਾ ਸਕਦੇ ਹੋ। ਮੇਰੀ ਸੰਗਤ ਬਹੁਤ ਵਧੀਆ ਸੀ, ਜਿਸ ਕਰਕੇ ਮੈਂ ਇੰਨਾ ਐਕਸਪੀਰੀਅੰਸ ਕਰ ਚੁੱਕਿਆ।